ਘਰ ਵਿੱਚ ਬਰਕਤ ਲਿਆਉਣ ਲਈ ਰੋਜ਼ਾਨਾ ਇਹ ਦਸ ਕੰਮ ਜ਼ਰੂਰ ਕਰੋ। ਕਈ ਵਾਰ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਘਰ ਵਿੱਚ ਬਰਕਤ ਨਹੀਂ ਹੁੰਦੀ। ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲਦੀ ਅਤੇ ਧਨ ਵਿੱਚ ਵਾਧਾ ਨਹੀਂ ਹੁੰਦਾ। ਜੋਤਿਸ਼ ਸ਼ਾਸਤਰ ਅਨੁਸਾਰ ਕਈ ਵਾਰ ਘਰ ਵਿੱਚ ਨਕਾਰਾਤਮਕ ਊਰਜਾ ਵੱਧ ਹੋਣ ਕਰਕੇ ਜਾਂ ਦੇਵੀ ਦੇਵਤਾਵਾਂ ਜਾਂ ਪਿੱਤਰਾਂ ਦਾ ਆਸ਼ੀਰਵਾਦ ਨਾ ਹੋਣ ਕਾਰਨ ਸਰੀਰਕ, ਮਾਨਸਿਕ, ਆਰਥਿਕ ਅਤੇ ਪਰਿਵਾਰਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਬਣਦੇ ਬਣਦੇ ਕੰਮ ਵਿਗੜਨ ਲੱਗਦੇ ਹਨ। ਅਜਿਹੀ ਸਥਿਤੀ ਵਿੱਚ ਤੁਸੀਂ ਇਹਨਾਂ ਉਪਾਵਾਂ ਨੂੰ ਅਪਣਾ ਸਕਦੇ ਹੋ। ਵਾਸਤੂ ਸ਼ਾਸਤਰ ਅਨੁਸਾਰ ਇਹਨਾਂ ਉਪਾਵਾਂ ਨੂੰ ਅਪਣਾਉਣ ਨਾਲ ਵਿਅਕਤੀ ਦੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵਾਹ ਵੱਧ ਜਾਂਦਾ ਹੈ। ਇਸ ਦੇ ਨਾਲ ਹੀ ਸੁੱਖ, ਖੁਸ਼ਹਾਲੀ ਅਤੇ ਧਨ ਦੀ ਪ੍ਰਾਪਤੀ ਹੁੰਦੀ ਹੈ। ਆਓ ਜਾਣਦੇ ਹਾਂ ਬਰਕਤ ਪਾਉਣ ਲਈ ਰੋਜ਼ਾਨਾ ਕਿਹੜੇ ਦਸ ਕੰਮ ਜ਼ਰੂਰ ਕਰਨੇ ਚਾਹੀਦੇ ਹਨ। ਨੰਬਰ ਇੱਕ, ਕਪੂਰ ਜਲਾਓ। ਕਿਸੇ ਵੀ ਸ਼ੁਭ ਕੰਮ ਵਿੱਚ ਕਪੂਰ ਦਾ ਵਿਸ਼ੇਸ਼ ਮਹੱਤਵ ਹੈ। ਮੰਨਿਆ ਜਾਂਦਾ ਹੈ ਕਿ ਘਰ ਵਿੱਚ ਕਪੂਰ ਜਲਾਉਣ ਨਾਲ ਵਸਤੂ ਦੋਸ਼ਾਂ ਅਤੇ ਨਕਾਰਾਤਮਕ ਊਰਜਾ ਤੋਂ ਛੁਟਕਾਰਾ ਮਿਲਦਾ ਹੈ। ਇਸ ਲਈ ਹਫ਼ਤੇ ਵਿੱਚ ਇੱਕ ਵਾਰ ਕਪੂਰ ਜ਼ਰੂਰ ਜਲਾਓ। ਅਜਿਹਾ ਕਰਨ ਨਾਲ ਸਕਾਰਾਤਮਕ ਊਰਜਾ ਪੈਦਾ ਹੁੰਦੀ ਹੈ। ਇੱਕ ਕੁਦਰਤ ਦਾ ਨਿਯਮ ਹੈ ਕਿ ਤੁਸੀਂ ਜਿੰਨਾ ਦਿੰਦੇ ਹੋ, ਉਹ ਤੁਹਾਨੂੰ ਦੁੱਗਣਾ ਕਰਕੇ ਵਾਪਸ ਕਰਦੀ ਹੈ। ਜੇਕਰ ਤੁਸੀਂ ਧਨ ਜਾਂ ਅੰਨ ਨੂੰ ਫੜ ਕੇ ਰੱਖੋਗੇ ਤਾਂ ਉਹ ਘੱਟ ਹੁੰਦਾ ਜਾਵੇਗਾ। ਇਸ ਲਈ ਦਾਨ ਕਰਨਾ ਸਭ ਤੋਂ ਉੱਤਮ ਹੈ। ਨੰਬਰ ਦੋ, ਸਰ੍ਹੋਂ ਦੇ ਤੇਲ ਦਾ ਦੀਵਾ ਜਲਾਓ। ਸ਼ਾਮ ਦੇ ਸਮੇਂ ਪੂਜਾ ਕਰਦੇ ਸਮੇਂ ਸਰ੍ਹੋਂ ਦੇ ਤੇਲ ਦਾ ਦੀਵਾ ਜਲਾਓ ਅਤੇ ਉਸ ਵਿੱਚ ਦੋ ਲੋਂਗ ਪਾ ਦਿਓ। ਤੁਸੀਂ ਇਹ ਦੀਵਾ ਰੋਜ਼ਾਨਾ ਪ੍ਰਵੇਸ਼ ਦਵਾਰ ਦੇ ਦੋਵੇਂ ਪਾਸੇ ਜਾਂ ਇੱਕ ਪਾਸੇ ਜਗਾ ਸਕਦੇ ਹੋ। ਅਜਿਹਾ ਕਰਨ ਨਾਲ ਦੇਵੀ ਦੇਵਤਾਵਾਂ ਦੇ ਨਾਲ-ਨਾਲ ਪਿੱਤਰਾਂ ਦਾ ਵੀ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਇਸ ਨਾਲ ਘਰ ਵਿੱਚ ਬਰਕਤ ਹੁੰਦੀ ਹੈ। ਨੰਬਰ ਤਿੰਨ, ਰੋਟੀ ਨਾਲ ਜੁੜੇ ਨਿਯਮ। ਜਦੋਂ ਵੀ ਘਰ ਵਿੱਚ ਰੋਟੀ ਬਣਾਓ, ਤਵਾ ਗਰਮ ਹੋਣ ਤੋਂ ਬਾਅਦ ਉਸ ਤੇ ਥੋੜ੍ਹਾ ਜਿਹਾ ਦੁੱਧ ਜ਼ਰੂਰ ਛਿੜਕੋ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਹਰ ਤਰ੍ਹਾਂ ਦੇ ਦੋਸ਼ਾਂ ਤੋਂ ਨਿਜਾਤ ਮਿਲਦੀ ਹੈ। ਇਸ ਦੇ ਨਾਲ ਹੀ ਪਹਿਲੀ ਰੋਟੀ ਗਾਂ ਨੂੰ ਖਵਾਓ। ਇਸ ਰੋਟੀ ਵਿੱਚ ਆਟੇ ਦੀ ਇੱਕ ਲੋਈ ਅਤੇ ਥੋੜ੍ਹਾ ਜਿਹਾ ਗੁੜ ਜਾਂ ਖੰਡ ਰੱਖ ਸਕਦੇ ਹੋ। ਨੰਬਰ ਚਾਰ, ਪੰਛੀਆਂ ਨੂੰ ਦਾਣਾ ਪਾਓ। ਰੋਜ਼ਾਨਾ ਪੰਛੀਆਂ ਨੂੰ ਦਾਣਾ ਖਿਡਾਉਣਾ ਵੀ ਬਹੁਤ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਕੁੰਡਲੀ ਦੇ ਹਰ ਦੋਸ਼ ਤੋਂ ਛੁਟਕਾਰਾ ਮਿਲਦਾ ਹੈ। ਇਸ ਦੇ ਨਾਲ ਹੀ ਜੀਵਨ ਵਿੱਚ ਤਰੱਕੀ ਅਤੇ ਖੁਸ਼ਹਾਲੀ ਆਉਂਦੀ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਸੂਰਜ ਡੁੱਬਣ ਸਮੇਂ ਜਾਂ ਉਸ ਤੋਂ ਬਾਅਦ ਝਾੜੂ ਨਹੀਂ ਲਗਾਉਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਮਾਂ ਲਕਸ਼ਮੀ ਘਰੋਂ ਚਲੀ ਜਾਂਦੀ ਹੈ।
ਨੰਬਰ ਪੰਜ, ਘਰ ਨੂੰ ਸਾਫ਼ ਸੁਥਰਾ ਰੱਖੋ। ਕਦੇ ਵੀ ਸਵੇਰ ਜਾਂ ਸ਼ਾਮ ਨੂੰ ਝਾੜੂ ਨਹੀਂ ਲਗਾਉਣਾ ਚਾਹੀਦਾ। ਝਾੜੂ ਨੂੰ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਕਿਸੇ ਮਹਿਮਾਨ ਦੀ ਨਜ਼ਰ ਨਾ ਪਵੇ। ਝਾੜੂ ਨੂੰ ਬਿਸਤਰੇ ਦੇ ਹੇਠਾਂ ਨਾ ਰੱਖੋ। ਘਰ ਨੂੰ ਸਾਫ਼ ਸੁਥਰਾ ਅਤੇ ਸੁੰਦਰ ਬਣਾ ਕੇ ਰੱਖੋ। ਘਰ ਦੇ ਚਾਰੇ ਕੋਨੇ, ਖਾਸ ਕਰਕੇ ਈਸ਼ਾਨ, ਉੱਤਰ ਤੇ ਵਾਯਵ ਕੋਣ ਨੂੰ ਹਮੇਸ਼ਾ ਖਾਲੀ ਅਤੇ ਸਾਫ਼ ਰੱਖੋ। ਪਖਾਨੇ ਨੂੰ ਗਿੱਲਾ ਰੱਖਣਾ ਆਰਥਿਕ ਸਥਿਤੀ ਲਈ ਚੰਗਾ ਨਹੀਂ ਹੁੰਦਾ, ਇਸ ਲਈ ਇਸ ਨੂੰ ਵਰਤੋਂ ਕਰਨ ਤੋਂ ਬਾਅਦ ਸੁਕਾਉਣ ਦੀ ਕੋਸ਼ਿਸ਼ ਕਰੋ। ਨੰਬਰ ਛੇ, ਖਾਣਾ ਖਾਣ ਦੇ ਨਿਯਮ। ਭੋਜਨ ਦੀ ਥਾਲੀ ਨੂੰ ਹਮੇਸ਼ਾ ਚਟਾਈ, ਚੌਂਕੀ ਜਾਂ ਮੇਜ਼ ਤੇ ਸਨਮਾਨ ਨਾਲ ਰੱਖੋ। ਖਾਣੇ ਦੀ ਥਾਲੀ ਨੂੰ ਕਦੇ ਵੀ ਇੱਕ ਹੱਥ 'ਚ ਨਾ ਫੜੋ। ਅਜਿਹਾ ਕਰਨ ਨਾਲ ਭੋਜਨ ਪ੍ਰੇਤ ਯੋਨੀ ਵਿੱਚ ਚਲਾ ਜਾਂਦਾ ਹੈ। ਭੋਜਨ ਕਰਨ ਤੋਂ ਬਾਅਦ ਥਾਲੀ ਵਿੱਚ ਹੱਥ ਨਾ ਧੋਵੋ ਅਤੇ ਥਾਲੀ ਵਿੱਚ ਕਦੇ ਵੀ ਜੂਠਾ ਨਾ ਛੱਡੋ। ਭੋਜਨ ਕਰਨ ਤੋਂ ਬਾਅਦ ਥਾਲੀ ਨੂੰ ਕਦੇ ਵੀ ਰਸੋਈ ਸਟੈਂਡ, ਬਿਸਤਰੇ ਜਾਂ ਮੇਜ਼ ਦੇ ਹੇਠਾਂ ਨਾ ਰੱਖੋ। ਖਾਣਾ ਖਾਣ ਤੋਂ ਪਹਿਲਾਂ ਦੇਵਤਿਆਂ ਦਾ ਆਹਵਾਨ ਜ਼ਰੂਰ ਕਰੋ। ਭੋਜਨ ਕਰਦੇ ਸਮੇਂ ਗੱਲਬਾਤ ਜਾਂ ਗੁੱਸਾ ਨਾ ਕਰੋ। ਭੋਜਨ ਹਮੇਸ਼ਾ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਕਰਨਾ ਚਾਹੀਦਾ ਹੈ। ਨੰਬਰ ਸੱਤ, ਪੂਜਾ ਘਰ ਅਤੇ ਤਿਜੋਰੀ ਦੇ ਨਿਯਮ। ਜੇਕਰ ਘਰ ਵਿੱਚ ਪੂਜਾ ਘਰ ਨਹੀਂ ਹੈ ਤਾਂ ਕਿਸੇ ਮਾਹਰ ਦੀ ਸਲਾਹ ਲੈ ਕੇ ਹੀ ਬਣਾਓ। ਕਿਸੇ ਵੀ ਦੇਵੀ ਦੇਵਤੇ ਦੀ ਇੱਕ ਤੋਂ ਵੱਧ ਮੂਰਤੀ ਜਾਂ ਤਸਵੀਰ ਨਾ ਰੱਖੋ। ਪੂਜਾ ਘਰ ਤੋਂ ਇਲਾਵਾ ਦੇਵੀ ਦੇਵਤਾਵਾਂ ਦੀ ਮੂਰਤੀ ਜਾਂ ਤਸਵੀਰ ਘਰ ਦੇ ਕਿਸੇ ਹੋਰ ਹਿੱਸੇ ਵਿੱਚ ਨਾ ਲਗਾਓ। ਕਿਸੇ ਵੀ ਦੇਵੀ ਦੇਵਤੇ ਦੀਆਂ ਦੋ ਤਸਵੀਰਾਂ ਅਜਿਹੀਆਂ ਨਾ ਲਗਾਓ ਕਿ ਉਹਨਾਂ ਦਾ ਮੂੰਹ ਆਹਮੋ ਸਾਹਮਣੇ ਹੋਵੇ। ਦੇਵੀ ਦੇਵਤਿਆਂ ਦੀ ਤਸਵੀਰ ਕਦੇ ਵੀ ਨੈਰੀਅਜ ਕੋਣ ਵਿੱਚ ਨਾ ਲਗਾਓ, ਨਹੀਂ ਤਾਂ ਮੁਕੱਦਮਿਆਂ ਵਿੱਚ ਫਸਣ ਦਾ ਖਤਰਾ ਰਹਿੰਦਾ ਹੈ। ਤਿਜੋਰੀ ਵਿੱਚ ਹਲਦੀ ਦੀਆਂ ਕੁਝ ਗੰਢਾਂ ਇੱਕ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਰੱਖੋ। ਨਾਲ ਹੀ ਕੁਝ ਕੌਡੀਆਂ ਅਤੇ ਚਾਂਦੀ ਤਾਂਬੇ ਦੀਆਂ ਸਿੱਕੇ ਵੀ ਰੱਖ ਸਕਦੇ ਹੋ। ਕੁਝ ਪੀਲੇ ਚੌਲ ਤਿਜੋਰੀ ਵਿੱਚ ਰੱਖੋ। ਤਿਜੋਰੀ ਵਿੱਚ ਅਤਰ ਦੀ ਸ਼ੀਸ਼ੀ, ਚੰਦਨ ਦੀ ਬੱਤੀ ਜਾਂ ਅਗਰਬੱਤੀ ਦਾ ਪੈਕੇਟ ਵੀ ਰੱਖ ਸਕਦੇ ਹੋ, ਜਿਸ ਨਾਲ ਉਸ ਵਿੱਚ ਖੁਸ਼ਬੂ ਬਣੀ ਰਹੇਗੀ। ਨੰਬਰ ਅੱਠ, ਧਨ ਅਤੇ ਖੁਸ਼ਹਾਲੀ ਲਈ ਮਾਂ ਲਕਸ਼ਮੀ ਅਤੇ ਕੁਬੇਰ ਦੇਵ ਦੀ ਕਿਰਪਾ ਪ੍ਰਾਪਤ ਕਰਨ ਲਈ ਆਪਣੇ ਤਿਜੋਰੀ ਜਾਂ ਪਰਸ ਵਿੱਚ ਤਿੰਨ ਸਿੱਕੇ ਰੱਖੋ। ਘਰ ਦੇ ਮੰਦਰ ਵਿੱਚ ਲਾਲ ਰਿਬਨ ਨਾਲ ਤਿੰਨ ਸਿੱਕੇ ਬੰਨ੍ਹ ਕੇ ਵੀ ਲਟਕਾ ਸਕਦੇ ਹੋ। ਅਜਿਹਾ ਕਰਨ ਨਾਲ ਕਿਸਮਤ ਚਮਕਦੀ ਹੈ ਅਤੇ ਹਰ ਮੁਸੀਬਤ ਤੋਂ ਛੁਟਕਾਰਾ ਮਿਲਦਾ ਹੈ। ਵਾਸਤੂ ਸ਼ਾਸਤਰ ਵਿੱਚ ਚਾਂਦੀ ਦੀ ਮੱਛੀ ਦੀ ਮੂਰਤੀ ਬਣਾ ਕੇ ਘਰ ਵਿੱਚ ਰੱਖਣਾ ਬਹੁਤ ਸ਼ੁਭ ਮੰਨਿਆ ਗਿਆ ਹੈ। ਇਸ ਨਾਲ ਸੁੱਖ, ਖੁਸ਼ਹਾਲੀ, ਧਨ ਅਤੇ ਚੰਗੀ ਸਿਹਤ ਮਿਲਦੀ ਹੈ।
ਨੰਬਰ ਨੌ, ਘਰ ਦੀ ਪੂਜਾ। ਘਰ ਦੀਆਂ ਚੀਜ਼ਾਂ ਨੂੰ ਵਾਸਤੂ ਅਨੁਸਾਰ ਰੱਖੋ ਅਤੇ ਰੋਜ਼ਾਨਾ ਘਰ ਨੂੰ ਸਾਫ਼ ਕਰਕੇ ਪੂਜਾ ਕਰੋ। ਘਰ ਦੇ ਬਾਹਰ ਸਵਾਸਤਿਕ ਬਣਾਓ ਅਤੇ ਕੁਮਕੁਮ ਹਲਦੀ ਪਾ ਕੇ ਦੀਵੇ ਨਾਲ ਉਸ ਦੀ ਆਰਤੀ ਕਰੋ। ਇਸ ਦੇ ਨਾਲ ਹੀ ਰੋਜ਼ਾਨਾ ਸਵੇਰੇ ਸ਼ਾਮ ਕਪੂਰ ਵੀ ਜਲਾਓ ਅਤੇ ਘਰ ਦੇ ਵਾਤਾਵਰਣ ਨੂੰ ਖੁਸ਼ਬੂਦਾਰ ਬਣਾਓ। ਜੋ ਲੋਕ ਨਿਤ ਦਹਿਲੀਜ਼ ਦੀ ਪੂਜਾ ਕਰਦੇ ਹਨ, ਉਹਨਾਂ ਦੇ ਘਰ ਵਿੱਚ ਲਕਸ਼ਮੀ ਨਿਵਾਸ ਕਰਦੀ ਹੈ। ਨੰਬਰ ਦਸ, ਪੀਪਲ ਦੀ ਪੂਜਾ। ਪੀਪਲ ਵਿੱਚ ਦੇਵਤਿਆਂ ਦਾ ਨਿਵਾਸ ਹੁੰਦਾ ਹੈ। ਇਸ ਨੂੰ ਸਿਰਫ ਸ਼ਨੀਚਰਵਾਰ ਨੂੰ ਹੀ ਛੂਹਣਾ ਚਾਹੀਦਾ ਹੈ। ਸ਼ਨੀਚਰਵਾਰ ਨੂੰ ਪੀਪਲ ਦੇ ਦਰਖਤ ਦੀ ਜੜ ਵਿੱਚ ਕਾਲੇ ਤਿਲ, ਕੱਚਾ ਦੁੱਧ, ਗੰਗਾ ਜਲ, ਸ਼ਹਿਦ ਅਤੇ ਗੁੜ ਨੂੰ ਸਟੀਲ ਜਾਂ ਚਾਂਦੀ ਦੇ ਬਰਤਨ ਵਿੱਚ ਪਾ ਕੇ ਚੜਾਓ ਅਤੇ ਸਰੋਂ ਦੇ ਤੇਲ ਦਾ ਦੀਵਾ ਜਗਾਓ। ਜੇਕਰ ਤੁਸੀਂ ਇਹ ਕੰਮ ਹਰ ਸ਼ਨੀਵਾਰ ਕਰਦੇ ਰਹੋਗੇ ਤਾਂ ਹੌਲੀ-ਹੌਲੀ ਬਦਕਿਸਮਤੀ ਦੂਰ ਹੋ ਜਾਵੇਗੀ। ਨੰਬਰ ਗਿਆਰਾਂ, ਗਲਤ ਆਦਤਾਂ ਤੋਂ ਬਚੋ। ਸੰਧਿਆ ਕਾਲ ਵਿੱਚ ਨਕਾਰਾਤਮਕ ਸ਼ਕਤੀਆਂ ਪ੍ਰਬਲ ਹੋਣ ਕਾਰਨ ਇਸ ਸਮੇਂ ਕੁਝ ਕੰਮਾਂ ਤੋਂ ਬਚਣਾ ਚਾਹੀਦਾ ਹੈ, ਜਿਵੇਂ ਕਿ ਸੌਣਾ, ਖਾਣਾ, ਝਗੜਾ ਕਰਨਾ, ਗਾਲਾਂ ਕੱਢਣਾ, ਝੂਠ ਬੋਲਣਾ, ਗੁੱਸਾ ਕਰਨਾ, ਸਫ਼ਰ ਲਈ ਨਿਕਲਣਾ, ਸਹੁੰ ਖਾਣਾ, ਧਨ ਲੈਣਾ ਜਾਂ ਦੇਣਾ ਅਤੇ ਰੋਣਾ। ਇਹਨਾਂ ਨਿਯਮਾਂ ਦਾ ਪਾਲਣ ਨਾ ਕਰਨ ਨਾਲ ਬਰਕਤ ਚਲੀ ਜਾਂਦੀ ਹੈ ਅਤੇ ਵਿਅਕਤੀ ਕਈ ਤਰ੍ਹਾਂ ਦੇ ਸੰਕਟਾਂ ਵਿੱਚ ਫਸ ਜਾਂਦਾ ਹੈ। ਨੰਬਰ ਬਾਰਾਂ, ਆਮ ਨਿਯਮ। ਘਰ ਦੀ ਔਰਤ ਦਾ ਸਤਿਕਾਰ ਕਰੋ। ਦੱਖਣ ਦਿਸ਼ਾ ਵੱਲ ਪੈਰ ਕਰਕੇ ਨਾ ਸੌ। ਜੇਕਰ ਸ਼ਰਟ ਅਤੇ ਪੈਂਟ ਦੀਆਂ ਜੇਬਾਂ ਫਟੀਆਂ ਹੋਣ ਤਾਂ ਉਹਨਾਂ ਨੂੰ ਠੀਕ ਕਰਵਾਓ। ਬਟੂਏ ਜਾਂ ਪੈਸੇ ਨੂੰ ਪੈਂਟ ਦੀ ਪਿਛਲੀ ਜੇਬ ਵਿੱਚ ਨਾ ਰੱਖੋ। ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਕਰੋ। ਵਾਰ-ਵਾਰ ਝੂਠ ਬੋਲਣ ਨਾਲ ਬਰਕਤ ਚਲੀ ਜਾਂਦੀ ਹੈ। ਦੰਦਾਂ ਨੂੰ ਚੰਗੀ ਤਰ੍ਹਾਂ ਸਾਫ਼ ਰੱਖੋ। ਵਾਰ-ਵਾਰ ਥੁੱਕਣਾ, ਖੰਘਣ ਜਾਂ ਛਿੱਕਣ ਦੀ ਆਦਤ ਬਦਲੋ। ਘਰ ਵਿੱਚ ਹਰ ਜਗ੍ਹਾ ਗੰਦਗੀ ਨਾ ਫੈਲਾਓ। ਨਹੁੰ ਅਤੇ ਵਾਲ ਵਧਾ ਕੇ ਨਾ ਰੱਖੋ। ਰੋਜ਼ਾਨਾ ਸਰੀਰ ਦੇ ਸਾਰੇ ਛੇਕਾਂ ਨੂੰ ਤਿੰਨ ਵਾਰ ਪਾਣੀ ਨਾਲ ਧੋਵੋ, ਸਵੇਰੇ, ਸ਼ਾਮ ਅਤੇ ਰਾਤ। ਤੁਸੀਂ ਚਾਹੋ ਤਾਂ ਕੰਧ ਤੇ ਮੱਛੀਆਂ ਦੇ ਜੋੜੇ ਦੀ ਪੇਂਟਿੰਗ ਵੀ ਬਣਾ ਸਕਦੇ ਹੋ। ਵਾਸਤੂ ਅਨੁਸਾਰ ਘਰ ਦੇ ਈਸ਼ਾਨ ਕੋਣ ਵਿੱਚ ਅਸ਼ਟਦਲ ਕਮਲ ਬਣਾ ਕੇ ਮੰਗਲ ਕਲਸ਼ ਸਥਾਪਿਤ ਕਰਨ ਨਾਲ ਧਨ ਅਤੇ ਖੁਸ਼ਹਾਲੀ ਆਉਂਦੀ ਹੈ। ਇਸ ਲਈ ਕਲਸ਼ ਵਿੱਚ ਪਾਣੀ ਭਰ ਕੇ ਉਸ ਵਿੱਚ ਤਾਂਬੇ ਦਾ ਸਿੱਕਾ ਪਾ ਦਿਓ। ਹੁਣ ਇਸ ਉੱਪਰ ਨਾਰੀਅਲ ਦੇ ਪੱਤੇ ਪਾ ਕੇ ਉਸ ਦੇ ਮੂੰਹ ਤੇ ਨਾਰੀਅਲ ਰੱਖ ਦਿਓ। ਇਹ ਉਪਾਅ ਬਹੁਤ ਲਾਭਦਾਇਕ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਜੇਕਰ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।